ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਪਿੰਡ ਚਾਸਵਾਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਤਕੀਆਂ ਵਾਲੀ ਸਰਕਾਰ ਬਹੁਤ ਹੀ ਵਧੀਆ ਜਿਹੜਾ ਕਿ ਤੀਆਂ ਦੇ ਤਿਉਹਾਰ ਨੇ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਮਨਾਏ ਜਾ ਰਹੇ ਨੇ। ਸੋ ਅੱਜ ਸਾਡੇ ਵਿਚਕਾਰ ਬਲਵੀਰ ਸਿੰਘ ਖੱਟੜਾ ਜੀ ਮੁੱਖ ਮਹਿਮਾਨ, ਉਹਨਾਂ ਦੇ ਨਾਲ ਸਰਪੰਚ, ਪੰਚ, ਪਿੰਡ ਦੀ ਪੰਚਾਇਤ, ਕਲੱਬ ਦੇ ਮੈਂਬਰ ਸਾਰੇ ਮੌਜੂਦ ਸਨ ਤੇ ਸਾਰੇ ਵੀਰਾਂ ਭਰਾਵਾਂ ਨੂੰ ਭੈਣਾਂ ਵੱਲੋਂ ਬਹੁਤ ਸੋਹਣਾ ਜਿਹੜਾ ਉਪਰਾਲਾ, ਇਹਨਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਸੋ ਅਸੀਂ ਸਾਰਿਆਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ। ਸੋ ਆਓ ਆਪਾਂ ਰਲ ਮਿਲ ਕੇ ਇਸ ਸਮਾਜ ਨੂੰ ਸਿਰਜੀਏ। ਕਹਿੰਦੇ ਲੋਕੋ ਨਾ ਇਹ ਕਹਿਰ ਗੁਜ਼ਾਰੋ, ਧੀਆਂ ਕੁੱਖ ਦੇ ਵਿੱਚ ਨਾ ਮਾਰੋ। ਧੀ ਬਣ ਕੇ ਜ਼ਿੰਦਗੀ ਵਿੱਚ ਕਈ ਕਿਰਦਾਰ ਨਿਭਾਉਂਦੀ ਹੈ, ਕਦੇ ਭੈਣ, ਕਦੇ ਪਤਨੀ ਤੇ ਕਦੇ ਮਾਂ ਕਹਾਉਂਦੀ ਹੈ। ਇਹ ਉਹ ਧੀਆਂ ਨੇ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਇੱਕ ਵਿਰਸੇ ਨੂੰ ਅੱਗੇ ਜੋੜਨ ਲਈ ਪ੍ਰੇਰਿਤ ਕਰਦੀਆਂ ਨੇ। ਸੋ ਆਓ ਰਲ ਮਿਲ ਕੇ ਸਮਾਜ ਨੂੰ ਸਿਰਜੀਏ। ਸੋ ਬਹੁਤ ਹੀ ਸਤਿਕਾਰਯੋਗ ਰਿਸਪੈਕਟ ਸਾਡੇ ਵਿਚਕਾਰ ਜਿਹੜਾ ਪਿੰਡ ਚਾਸਵਾਲ ਦੇ ਵਿੱਚ ਤੀਆਂ ਦਾ ਤਿਉਹਾਰ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਮਨਾਏ ਜਾ ਰਹੇ ਨੇ। ਸੋ ਪਿੰਡ ਦੀ ਸਮੂਹ ਪੰਚਾਇਤ, ਨਗਰ ਤੇ ਬਾਕੀ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ ਹਾਂ। ਸੋ ਇੱਕ ਮੇਰੀ ਬੇਨਤੀ ਕਬੂਲ ਕਰਨੀ ਹੈ ਜੀ। ਸੋ ਸਭ ਤੋਂ ਪਹਿਲਾਂ ਅਸੀਂ ਬਲਵੀਰ ਸਿੰਘ ਖੱਟੜਾ ਨੂੰ ਬੇਨਤੀ ਕਰਦੇ ਹਾਂ। ਸਰ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਬਲਵੀਰ ਜੀ ਨੂੰ ਬੇਨਤੀ ਆ ਕਿ ਇਹੋ ਜਿਹੇ ਉਪਰਾਲੇ ਜਿਵੇਂ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਚੱਲ ਰਹੇ ਨੇ, ਸੋ ਦੋ ਚਾਰ ਸ਼ਬਦ ਜਿਹੜੇ ਤੁਸੀਂ ਜ਼ਰੂਰ ਸਾਡੇ ਨਾਲ ਸਾਂਝੇ ਕਰੋ ਜੀ।
ਸੰਦੀਪ ਜੀ, ਪਤਾ ਕੀ ਹੈ, ਜਿਹੜੇ ਇਹ ਪ੍ਰੋਗਰਾਮ ਨੇ ਇਹ ਹੋਣੇ ਬੜੇ ਜ਼ਰੂਰੀ ਨੇ, ਕਿਉਂਕਿ ਇਹਦੇ ਨਾਲ ਜਿਹੜੇ ਬੱਚੇ ਨੇ ਉਹ ਮਸਤੀ ਕਰ ਲੈਂਦੇ ਨੇ, ਵੱਡੇ ਉਹਨਾਂ ਦੇ ਨਾਲ ਉਹ ਵੀ ਦੋ ਪਲ ਖੁਸ਼ੀ ਦੇ ਸਾਂਝੇ ਕਰ ਲੈਂਦੇ ਨੇ। ਕਿਉਂਕਿ ਜਿਹੜਾ ਅੱਜ ਦਾ ਸਮਾਂ ਹੈ, ਬੜਾ ਖਤਰਨਾਕ ਸਮਾਂ ਚੱਲ ਰਿਹਾ ਹੈ। ਹਰ ਇੱਕ ਬੰਦੇ ਨੂੰ ਟੈਨਸ਼ਨਾਂ ਨੇ, ਕਿਉਂਕਿ ਹੱਸਣ ਦਾ ਤਾਂ ਟਾਈਮ ਹੀ ਨਹੀਂ ਰਿਹਾ ਅੱਜ ਕੱਲ੍ਹ। ਬੜਾ ਔਖਾ ਸਮੇਂ ਚੱਲਦੇ ਨੇ ਜ਼ਿੰਦਗੀ ਦੇ। ਐਦਾਂ ਦਾ ਕੁਝ ਹੁੰਦਾ ਤਾਂ ਘੱਟੋ ਘੱਟ ਇੱਕ ਦਿਨ ਇਹਨਾਂ ਨੂੰ ਸਾਲ ਦੇ ਵਿੱਚ ਬੱਚਿਆਂ ਨੂੰ ਵੀ ਮਿਲ ਜਾਂਦਾ ਹੈ ਤੇ ਸਾਨੂੰ ਵੀ ਮਿਲ ਜਾਂਦਾ ਹੈ। ਜਿੱਥੇ ਰੰਗਾ ਰੰਗ ਪ੍ਰੋਗਰਾਮ ਬਹੁਤ ਵਧੀਆ ਹੈ ਤੀਆਂ ਦਾ ਮਨਾ ਰਹੇ ਨੇ, ਕਈ ਸਾਲ ਹੋ ਗਏ ਇਹਨਾਂ ਨੂੰ ਕੁੜੀਆਂ ਨੂੰ, ਤੇ ਬੜੀ ਖੁਸ਼ੀ ਹੁੰਦੀ ਹੈ ਵੀ ਇਦਾਂ ਦੇ ਪ੍ਰੋਗਰਾਮ ਹੁੰਦੇ ਰਹਿਣ। ਵਾਹਿਗੁਰੂ ਕਿਰਪਾ ਕਰੇ ਸਾਡੇ ਬੱਚਿਆਂ ਤੇ।
ਸੋ ਅੱਗੇ ਗੱਲ ਕਰਦੇ ਆ ਸਾਡੇ ਬਾਈ ਜੀ ਭੁਪਿੰਦਰ ਸਿੰਘ ਨਾਲ। ਸੋ ਉਹ ਵੀ ਅੱਜ ਸਾਡੇ ਵਿਚਕਾਰ ਚੀਫ ਗੈਸਟ ਵਜੋਂ ਆਏ ਨੇ, ਉਹਨਾਂ ਦੇ ਨਾਲ ਸਰਪੰਚ ਸਾਹਿਬਾਨ ਆਏ ਨੇ, ਉਹਨਾਂ ਨਾਲ ਵੀ ਦੋ ਚਾਰ ਲਫ਼ਜ਼ ਜ਼ਰੂਰ ਸਾਡੇ ਨਾਲ ਸਾਂਝੇ ਕਰੋ ਕਿ ਅੱਜ ਕੱਲ੍ਹ ਸਮਾਜ ਦੇ ਵਿੱਚ ਜਿਸ ਤਰ੍ਹਾਂ ਇੱਕ ਛੋਟੀ ਜਿਹੀ ਆਪਾਂ ਕੋਸ਼ਿਸ਼ ਕੀਤੀ ਆ, ਸਾਉਣ ਦਾ ਮਹੀਨਾ ਚੱਲ ਰਿਹਾ, ਕਿ ਕੁੜੀਆਂ ਨੂੰ ਅੱਗੇ ਤੋਂ ਆਪਾਂ ਕਿ ਜਿਵੇਂ ਵੱਖ-ਵੱਖ ਕਾਲਜਾਂ ਦੇ ਵਿੱਚ ਪੜ੍ਹਾਇਆ ਜਾਂਦਾ ਜਾਂ ਪੰਜਾਬੀ ਕਲਚਰ ਸੱਭਿਆਚਾਰ ਨੂੰ ਜੋੜਨ ਲਈ ਹੋਰ ਕਿਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ, ਉਹ ਸਾਡੇ ਨਾਲ ਜ਼ਰੂਰ ਇੱਕ ਦੋ ਬੋਲ ਜ਼ਰੂਰ ਸਾਂਝੇ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਿੰਡ ਚਾਸਵਾਲ ਦੇ ਵਿੱਚ ਤੀਆਂ ਦਾ ਜਿਹੜਾ ਮੇਲਾ ਰੱਖੜੀ ਦੇ ਤਿਉਹਾਰ ਤੇ ਮਨਾਇਆ ਜਾ ਰਿਹਾ। ਜਿਹੜੀਆਂ ਧੀਆਂ ਵਿਆਹੀਆਂ ਜਾਂਦੀਆਂ ਨੇ, ਉਹਨਾਂ ਨੂੰ ਬਹੁਤ ਘੱਟ ਮੌਕਾ ਮਿਲਦਾ। ਸਾਲ ਦੇ ਵਿੱਚ ਇੱਕੋ ਮੌਕਾ ਆਉਂਦਾ ਵੀ ਉਹ ਇੱਕ ਦੂਜੇ ਨਾਲ ਮਿਲ ਸਕਣ, ਆਪਣਾ ਦੁੱਖ ਸੁੱਖ ਸਾਂਝਾ ਕਰ ਸਕਣ, ਕਿਉਂਕਿ ਇੱਕ ਵਾਰ ਜਦੋਂ ਧੀ ਵਿਆਹੀ ਜਾਂਦੀ ਹੈ ਤਾਂ ਜ਼ਿਆਦਾਤਰ ਉਹ ਸਹੁਰੇ ਪਰਿਵਾਰ ਦੇ ਵਿੱਚ ਰਹਿੰਦੀ ਆ। ਕਦੇ ਇੱਕ ਮੌਕਾ ਸਾਲ ਦੇ ਵਿੱਚ ਉਹਨਾਂ ਨੂੰ ਮਿਲਦਾ, ਹੋਰ ਮੌਕਾ ਨਹੀਂ ਹੁੰਦਾ। ਇਸ ਲਈ ਪਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਵੀ ਹੱਸਦੀਆਂ ਵਸਦੀਆਂ ਰਹਿਣ, ਤੇ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਕਰਦੇ ਰਹਿਣ। ਸਾਡਾ ਸੱਭਿਆਚਾਰ ਆ, ਸਰਕਾਰ ਵੀ ਉਹਨੂੰ ਪ੍ਰਮੋਟ ਕਰ ਰਹੀ ਆ ਵੀ ਇਸ ਤਰ੍ਹਾਂ ਦੇ ਮੇਲੇ ਲੱਗਦੇ ਰਹਿਣ, ਧੀਆਂ ਆਪਸ ਵਿੱਚ ਮਿਲਦੀਆਂ ਰਹਿਣ, ਹੱਸਦੇ ਵਸਦੇ ਰਹਿਣ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ।
ਸੋ ਅੱਗੇ ਅਸੀਂ ਬੇਨਤੀ ਕਰਦੇ ਹਾਂ ਸਾਡੇ ਸਰਪੰਚ ਸਾਹਿਬਾਨ ਨੂੰ, ਜਿਹੜੇ ਕਿ ਅੱਜ ਚੀਫ ਗੈਸਟ ਵਜੋਂ ਉਹਨਾਂ ਨੇ ਹਾਜ਼ਰੀ ਲਵਾਈ ਆ, ਉਹ ਵੀ ਆਪਣੇ ਦੋ ਚਾਰ ਬੋਲ ਇਸ ਧੀਆਂ ਲਈ ਜ਼ਰੂਰ ਸਾਡੇ ਨਾਲ ਸਾਂਝੇ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਪਿੰਡ ਚਾਸਵਾਲ ਦੇ ਵਿੱਚ ਪਹੁੰਚੀ ਹਾਂ, ਜੋ ਕਿ ਇੱਥੇ ਤੀਆਂ ਦਾ ਪ੍ਰੋਗਰਾਮ ਰੱਖਿਆ ਗਿਆ ਹੈ ਤੇ ਇੱਥੇ ਆ ਕੇ ਸਾਨੂੰ ਬਹੁਤ ਵਧੀਆ ਲੱਗਿਆ ਕਿ ਸਾਡੀਆਂ ਸਾਰੀਆਂ ਭੈਣਾਂ ਇਕੱਠੀਆਂ ਹੋਈਆਂ ਹੋਈਆਂ ਨੇ। ਪੰਜਾਬੀ ਕਲਚਰ ਦੇਖਣ ਨੂੰ ਮਿਲਿਆ ਸਾਨੂੰ, ਜਿਹੜਾ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਤੇ ਉੱਥੇ ਵੀ ਸਾਨੂੰ ਹਰ ਇੱਕ ਚੀਜ਼, ਮਤਲਬ ਕਿ ਵੱਖ-ਵੱਖ ਜਿਹੜੇ ਹੈਗੇ ਜਿਵੇਂ ਫੁਲਕਾਰੀਆਂ, ਘੱਗਰੇ, ਪਰਾਂਦੇ, ਜਿਵੇਂ ਚਰਖੇ, ਮਧਾਣੀਆਂ ਤੇ ਇਹੋ ਜਿਹੀ ਚੀਜ਼ਾਂ ਜਿਹੜੀ ਪਛੜੀਆਂ ਹੋਈਆਂ ਸੀ, ਸਾਨੂੰ ਅੱਜ ਦੁਬਾਰਾ ਨਵੇਂ ਸਿਰੇ ਦੇਖਣ ਨੂੰ ਮਿਲ ਰਹੀਆਂ ਨੇ। ਔਰ ਸਾਡੀਆਂ ਸਾਰੀਆਂ ਭੈਣਾਂ ਇਕੱਠੀਆਂ ਹੁੰਦੀਆਂ ਨੇ ਤੇ ਦੁੱਖ ਸੁੱਖ ਸਾਂਝਾ ਕਰਦੇ ਨੇ ਇੱਕ ਦੂਜੇ ਨਾਲ, ਇਸ ਤਿਉਹਾਰ ਦੇ ਮੌਕੇ 'ਤੇ ਇਕੱਠੀਆਂ ਹੁੰਦੀਆਂ ਨੇ। ਔਰ ਮੈਂ ਕਹਿਣਾ ਚਾਹੂੰਗੀ ਕਿ ਸਾਰੀਆਂ ਭੈਣਾਂ ਦੇ ਜਿਹੜੇ ਹੈਗੇ ਨੇ ਤੀਆਂ ਦੇ ਤਿਉਹਾਰ 'ਤੇ ਸੰਧਾਰੇ ਵੀ ਆਉਂਦੇ ਨੇ, ਤੇ ਜੇ ਮੈਂ ਕਹਾਂ ਤਾਂ ਅੱਜ ਮੇਰਾ ਵੀ ਸੰਧਾਰਾ ਆਇਆ।
ਕਿਆ ਬਾਤ!
ਤੇ ਮੈਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਹੱਸਦੀਆਂ ਵਸਦੀਆਂ ਰਹਿਣ ਸਾਰੀਆਂ ਭੈਣਾਂ।
ਸੋ thank you, ਸ਼ੁਕਰੀਆ, ਮਿਹਰਬਾਨੀ। ਇੱਕ ਵਾਰੀ ਫੇਰ ਅਸੀਂ ਪਿੰਡ ਚਾਸਵਾਲ, ਸਾਡੇ ਮੁੱਖ ਮਹਿਮਾਨ ਵਜੋਂ ਸਾਡੇ ਬਲਬੀਰ ਸਿੰਘ ਖੱਟੜਾ ਜੀ, ਉਹਨਾਂ ਦੀ ਪੂਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ। Thank you, ਸ਼ੁਕਰੀਆ, ਮਿਹਰਬਾਨੀ।